ਸਾਸੀ ਗੱਲ ਸਾਰਿਆਂ ਨੂੰ ਮੇਰਾ ਨਾਮ ਗੁਲਸ਼ਨ ਢਿੰਗਰਾ ਔਰ ਅਸੀਂ ਬੋਬਰ ਹੈਮਪਟਨ ਯੂਕੇ ਤੋਂ ਵੈਸਟਮਿੰਲੇਂਡ ਤੋਂ ਆਏ ਹਾਂ ਔਰ ਗੁਲਸ਼ਨ ਰੇਡੀਓ ਹੀ ਉੱਥੇ ਹੈ ਸੋ ਬਾਕੀ ਆਪ ਸਭ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਉਹ ਜਦੋਂ ਹੜ੍ਹ ਆਏ ਸੀ ਕੋਈ ਜਿਹੜੀ ਤਕਰੀਬਨ ਤਕਰੀਬਨ ਜਿਹੜੀ ਸਰਕਾਰੀ ਆંકੜਿਆਂ ਦੇ ਮਤਾਬਕ 5 ਲੱਖ ਏਕੜ ਜ਼ਮੀਨ ਔਰ 5 ਜ਼ਿਲ੍ਹੇ ਪ੍ਰਭਾਵਿਤ ਹੋਏ ਤੇ ਕਾਫੀ ਜਲੇ ਘਰ ਸੀ ਸੋ ਦੁਨੀਆ 'ਚ ਬੈਠੇ ਸਾਰੇ ਪੰਜਾਬੀਆਂ ਨੇ ਆਪਣੇ ਆਪਣੇ ਤੌਰ ਤੇ ਬਹੁਤ ਮਦਦ ਕੀਤੀ ਚਲੋ ਸਰਕਾਰੀ ਤੌਰ ਤੇ ਵੀ ਜਿੰਨੀ ਮਦਦ ਹੋਈ ਔਰ ਪੰਜਾਬੀ ਤੇ ਤੁਹਾਨੂੰ ਪਤਾ ਹੀ ਹੈ ਕਿ ਸਾਰੀ ਦੁਨੀਆ ਦੇ ਵਿੱਚ ਹੀ ਇੱਕ ਜੈਨਰਸ ਕਮਿਊਨਿਟੀ ਮੰਨੀ ਜਾਂਦੀ ਆ ਦੁਨੀਆ 'ਚ ਮਦਦ ਕਰ ਦਿੰਦੇ ਫਿਰ ਆਪਣੀ ਗੱਲ ਸੀ ਇਸੇ ਤਹਿਤ ਗੁਲਸ਼ਨ ਰੇਡੀਓ ਬੋਬਰ ਹੈਮਪਟਨ ਬਰਮਿੰਗਮ ਤੋਂ ਆ ਯੂਕੇ ਇੰਗਲੈਂਡ ਦੇ ਵਿੱਚ ਅਸੀਂ ਆਪਣੇ ਵੱਲੋਂ ਅਪਰਾਧਾ ਕੀਤਾ ਸੀ ਮੈਂ ਐਵੇਂ ਹੀ ਕਹਾ ਕੀ ਜਿਹੜਾ ਗੁਲਸ਼ਨ ਰੇਡੀਓ ਦਾ ਸਾਰਾ ਪਰਿਵਾਰ ਹੈ ਸੋ ਗੁਲਸ਼ਨ ਰੇਡੀਓ ਦਾ ਸਾਨੂੰ ਜਿੰਨੇ ਵੀ ਸੁਣਦੇ ਆ ਇਹ ਗੁਲਸ਼ਨ ਰੇਡੀਓ ਦੇ ਲਿਸਨਰਸ ਨੇ ਉਹਨਾਂ ਦੀ ਸਰੋਤਿਆਂ ਦੀ ਇਹ ਸਾਰਾ ਪੈਸਾ ਸੋ ਅਸੀਂ ਅਲੱਗ-ਅਲੱਗ ਫੇਸ ਦੇ ਵਿੱਚ ਅਸੀਂ ਕਾਫੀ ਰਿਸਰਚ ਕਰਨ ਤੋਂ ਬਾਅਦ ਦੇਖਿਆ ਵੀ ਛੋਟੇ ਬੱਚੇ ਜ਼ਿਆਦਾ ਜਿਹੜੇ متاثر ਪ੍ਰਭਾਵਿਤ ਆ ਅੱਗੇ ਸਰਦੀਆਂ ਦੀ ਆਮਦ ਆ ਕਿਵੇਂ ਅਸੀਂ ਉਹਨਾਂ ਦੀ ਮਦਦ ਕਰ ਸਕਦੇ ਆ ਉਹਨਾਂ ਦੀ امدਾਦ ਕਰਨ ਵਾਸਤੇ ਵੀ ਅਸੀਂ ਸਕੂਲਾਂ ਦੀਆਂ ਵਰਦੀਆਂ ਪਹਿਲੇ ਫੇਸ ਵਿੱਚ ਮੇਰੇ ਵਾਈਫ ਕੇ ਇਹ ਜੀ ਆਈ ਸੀ ਉਹ ਦੇ ਕੇ ਸੀ ਆਰੇ ਦੇ ਵਿੱਚ ਮੇਰੇ ਨਾਲ ਜਿਹੜੇ ਸਾਡੀ ਟੀਮ ਦੇ ਇਥੇ ਲੋਕਲ ਆ ਰਵਿੰਦਰਪਾਲ ਗਰੋਵਰ ਜੀ ਆ ਕਮਲਜੀਤ ਢਿੱਲੋਂ ਹੁਣੀ ਆ ਆਜ਼ਾਦ ਬੁੰਡਾ ਕਰਦੇ ਡਾਕਟਰ ਇੰਦਰਪ੍ਰੀਤ ਧਾਮੀ ਹੁਣੀ ਆ ਇਹ ਸਾਰੇ ਬਹੁਤ ਮਦਦ ਕਰਦੇ ਜੈਨੂਨ ਜਗਤ ਤੇ ਅਸੀਂ ਚਲੇ ਪੈਸੇ ਆ ਅਸੀਂ ਇਦਾਂ ਰੱਖਿਆ ਕਿ ਅਲੱਗ-ਅਲੱਗ ਫੇਸ ਵਿੱਚ ਜਿੱਥੇ ਤੇ ਜ਼ਰੂਰਤਮੰਦ ਉੱਥੇ ਪੈਸੇ ਦਈਏ ਵਰਦਿਏ ਪੈਸੇ ਨਹੀਂ ਵਰਦੀਆਂ ਦੇ ਰੂਪ ਵਿੱਚ ਇੱਥੇ ਫੇ ਅਸੀਂ ਇਥੋਂ ਦੇ ਡਿਸਟ੍ਰਿਕਟ ਐਜੂਕੇਸ਼ਨ ਅਫੀਸਰ ਨਾਲ ਗੱਲ ਕੀਤੀ ਸੀ ਮੇਰੇ ਨਾਲ ਸਰ ਖੜੇ ਆ ਔਰ ਇਹਨਾਂ ਨੇ ਕਹਿ ਕੇ ਤੁਸੀਂ ਟਰੈਕਸੂਟ ਦੇ ਦੋ ਤੁਸੀਂ ਉਹ ਟਰੈਕਸੂਟ ਦਾ ਇੰਤਜ਼ਾਮ ਕੀਤਾ ਤੇ ਬਸ ਅਸੀਂ ਇਹ ਟਰੈਕਸੂਟ ਅੱਜ ਅਸੀਂ ਇੱਥੇ ਪਹੁੰਚੇ ਹਾਂ ਟੋਟਲ ਕਿੰਨੇ ਟਰੈਕਸੂਟ ਦਾ ਤੁਸੀਂ ਦੇ ਜਿਹ ਅੱਜ ਜਿਹੜਿਆ ਇਸ ਸਪੇਸ ਵਿੱਚ ਅਸੀਂ 300 ਟਰੈਕਸੂਟ ਲੈਣੇ ਆ ਕਿਹੜੇ ਜ਼ਿਲ੍ਹੇ ਚ ਦੇ ਰਹੇ ਇਹ ਅਮਰਸਰ ਜ਼ਿਲ੍ਹੇ ਚ ਹੈ ਇਹਨਾਂ ਨੇ ਆਪ ਰਿਸਰਚ ਕੀਤੀ ਜਿਹੜੇ ਹਾਰਡ ਪ੍ਰਭਾਵਿਤ ਸਕੂਲ ਸੀ ਉਹਨਾਂ ਦੇ ਹੈੱਡ ਸਬਾ ਨਾ ਜਾਏ ਹੋਏ ਸੋ ਅੱਜ ਇਹਨਾਂ ਦਾ ਧੰਨਵਾਦ ਹੈ ਉਚੇਚੇ ਤੌਰ ਤੇ ਸ਼ਨੀਵਾਰ ਵਾਲ ਦਿਨ ਇਹਨਾਂ ਨੇ ਇਹ ਸੋਹਣਾ ਇੰਤਜ਼ਾਮ ਕੀਤਾ ਸੋ ਇਹੀ ਆ ਸਾਡਾ ਵੀ ਇਹ ਜਿਹੜਾ ਸੰਗਤ ਦਾ ਜਨਰੇਟਰਸ ਦਾ ਪੈਸਾ ਬੋਵਰਹੈਂਪਟਨ ਤੋਂ ਬੋਵਰਹੈਂਪਟਨ ਮੈਂ ਥੋੜਾ ਦੱਸਿਆ ਕਿ ਗੁਰਸ਼ੰਨ ਰੇਡੀਓ ਬੋਵਰਹੈਂਪਟਨ ਦਾ ਜਿੱਥੇ ਕੋਈ 52 ਤੋਂ 55 ਹਜ਼ਾਰ ਪੰਜਾਬੀ ਉਹ ਸ਼ਹਿਰ ਚ ਵੱਸਦੇ ਆ ਜਿੱਤੇ ਜਿਹੜਾ 120 ਸਾਲਾਂ ਦੇ ਇਤਿਹਾਸ 'ਚ ਇਹ ਪਹਿਲਾ ਜਿਹੜਾ ਏਸ਼ੀਅਨ ਰੇਡੀਓ ਆ ਆਉਣ ਵਾਲੇ ਸਮੇਂ ਤੇ ਹੋਰ ਵੀ ਸੇਵਾਵਾਂ ਸੁਪਾਈਆਂ ਅਸੀਂ ਆਪਣੇ ਵੱਲੋਂ ਦੇਖੋ ਕੋਸ਼ਿਸ਼ ਕਰਾਂਗੇ ਹਨਾ ਜੀ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਜਿਹੜੇ ਆਉਣ ਵਾਲੇ ਸਮੇਂ ਤੇ ਜਿੰਨਾ ਵੀ ਅਸੀਂ ਕਰ ਸਕੀਏ ਸੀ ਆਪਣੀ ਪਰਿਵਾਰ ਵੱਲੋਂ ਵੀ ਮੇਰਾ ਬੇਟਾ ਜਨਮੀ ਤਿੰਨ ਦਿਨਾਂ ਤੇ ਹਰ ਵੀ ਤਿੰਨਾਂ ਸੋ ਆਪਣੇ ਵੱਲੋਂ ਵੀ ਅਸੀਂ ਫੈਮਿਲੀ ਵੱਲੋਂ ਵੀ ਜਿੰਨਾ ਵੀ ਦਸਬੰਦ ਕੱਢ ਕੇ ਅਸੀਂ ਇੱਥੋਂ ਹੀ ਗਏ ਆ ਸੋ ਮੋਹ ਆ ਆਪਣੀ ਧਰਤੀ ਨਾਲ ਅੱਜ ਦਾ ਜਿਹੜੀਆਂ ਗੁਰੂ ਰਾਮਦਾਸ ਜੀ ਦੀ ਧਰਤੀ ਤੇ ਖੜੇ ਆ ਆਮਰਸਰ ਦੇ ਵਿੱਚ بس ਇੰਨਾ ਕੁ ਜ਼ਿਆਦਾ ਕਰਕੇ ਅਸੀਂ ਇੰਨਾ ਅਸੀਂ ਬੜੇ ਤੁਹਾਡਾ ਸਾਰਿਆਂ ਦਾ ਮੀਡੀਆ ਦਾ ਧੰਨਵਾਦ ਆ ਪਰ ਇੰਨਾ ਅਸੀਂ ਮੀਡੀਆ 'ਚ ਆਉਣਾ ਨਹੀਂ ਚਾਹੁੰਦੇ ਖੁਦ ਹੀ ਮੀਡੀਆ ਵੈਸੇ ਤਾਂ ਖੁਦ ਹੀ ਮੀਡੀਆ ਸਾਨੂੰ ਇਹ ਹੁੰਦਾ ਕਿ ਜਿਹੜੀ ਚੀਜ਼ ਸੰਗਤ ਦੀ ਆ ਉਹ ਸਹੀ ਜਗ੍ਹਾ ਤੇ ਚੱਲ ਜਨੇ ਇਸਤੇਮਾਲ ਹੋ ਜਾਏ ਬਸ ਇੰਨੀ ਕੀ ਸੋਚ ਆ ਉਹ ਕਹਿੰਦੇ ਹੁੰਦੇ ਵੀ ਜੇ ਕੋਈ ਚੀਜ਼ ਕਿਸੇ ਦਾ ਭਲਾ ਕਰਨਾ ਉਹ ਦੂਜੇ ਬੰਦੇ ਨੂੰ ਪਤਾ ਨਹੀਂ ਹੋਣਾ ਚਾਹੀਦਾ ਪਰ ਅੱਜ ਕੱਲ ਇਹ ਇੱਕ ਸੋਰਸ ਹੋ ਗਿਆ ਵੀ ਦੱਸਣਾ ਥੋੜਾ ਜ਼ਰੂਰੀ ਆ ਪਰ ਠੀਕ ਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨੇ ਕਹਿਣਾ ਚਾਹਾਂਗੇ ਮੈਂ ਮੇਨਾ ਜਿੰਨੀ ਮੇਰੀ ਟੀਮ ਹੈ ਜਿੰਨੇ ਵੀ ਲੋਕਲ ਸਾਡੇ ਅਫਸਰ ਸਹਿबान ਖੜੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਨਸਾਨੂੰ ਆ ਕੇ ਬੜਾ ਸਤਿਕਾਰ ਇਜ਼ਤ ਦਿੱਤੀ ਇਤਰਾਮ ਦਿੱਤਾ ਸੰਯੋਗ ਕੀਤਾ ਬਹੁਤ ਬਹੁਤ ਧੰਨਵਾਦ ਠੀਕ ਹੈ ਠੀਕ ਹੈ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਰਜੇਸ਼ ਖੰਨਾ ਉਪ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸੋ ਅੱਜ ਸਾਡੇ ਵਿੱਚ ਸ਼੍ਰੀ ਗੁਲਸ਼ਨ ਸਿੰਘ ਰਾਜੀ ਗੁਲਸ਼ਨ ਰੇਡੀਓ ਤੋਂ ਯੂਕੇ ਤੋਂ ਆਏ ਨੇ ਸੋ ਬੀਂਗ ਪੰਜਾਬੀ ਨੇ ਉਹਨਾਂ ਨੇ ਦੇਖਿਆ ਕਿ ਜਦੋਂ ਪੰਜਾਬ ਦੇ ਵਿੱਚ ਐਡੀ ਵੱਡੀ ਤਰਾਸਦੀ ਆਈ ਹੈ ਅਜਨਾਲਾ ਬੈਲਟ ਦੇ ਜਿਸ ਤਰ੍ਹਾਂ ਪਿਛਲੇ ਦਿਨੀ ਸਾਡੇ ਹੜ੍ਹ ਆਏ ਆ ਔਰ ਬਹੁਤ ਜ਼ਿਆਦਾ ਪ੍ਰਭਾਵ ਪਿਆ ਲੋਕਾਂ ਦਾ ਬੜਾ ਨੁਕਸਾਨ ਹੋਇਆ ਸੋ ਪੰਜਾਬ ਦੇ ਹੋਣ ਦੇ ਨਾਤੇ ਉਹਨਾਂ ਕੋ ਰਹਿਿਆ ਨਹੀਂ ਗਿਆ ਔਰ ਇਮੀਡੀਏਟਲੀ ਉਹ ਇਹ ਸੁਣ ਕੇ ਪੰਜਾਬ ਵੱਲੋਂ ਨਠੇ ਇਸ ਤੋਂ ਪਹਿਲਾਂ ਉਹਨਾਂ ਦੇ ਮੈਡਮ ਆਏ ਪੰਜਾਬ ਦੇ ਵਿੱਚ ਅੱਜ ਉਹ ਆਪਣੇ ਪਰਿਵਾਰ ਦੇ ਨਾਲ ਆਪਣੇ ਦੋ ਬੇਟਿਆਂ ਦੇ ਨਾਲ ਪੰਜਾਬ ਵਿੱਚ ਆਏ ਅੰਮ੍ਰਿਤਸਰ ਵਿੱਚ ਆ ਕੇ ਉਹਨਾਂ ਨੇ ਸਾਡੇ ਕੋਲੋਂ ਪੁੱਛਿਆ ਕਿ ਕਿਹੜੇ ਕਿਹੜੇ ਇਲਾਕੇ ਜਿਹੜੇ ਜ਼ਿਆਦਾ ਪ੍ਰਭਾਵਿਤ ਨੇ ਇਸ ਤਰ੍ਹਾਂ ਕਿ ਤੁਹਾਨੂੰ ਪਤਾ ਸਾਡੇ ਅਜਨਾਲਾ ਬੈਲਟ ਜ਼ਿਆਦਾ ਪ੍ਰਭਾਵਿਤ ਹੋਈ ਹੈ ਸੋ ਉਹਨਾਂ ਨੇ ਉਹਨਾਂ ਬੱਚਿਆਂ ਦੇ ਵਿੱਚ ਸਕੂਲ ਦੇ ਬੱਚਿਆਂ ਦੀ امداد ਕਰਨ ਦਾ ਫੈਸਲਾ ਕੀਤਾ ਔਰ ਸਾਡੇ ਕੋਲ ਡਿਮਾਂਡ ਲਈ ਪਈ ਸੀ ਕਿਹੜੀ ਚੀਜ਼ ਜਿਹੜੀ ਹੈ ਵਿਦਿਆਰਥੀਆਂ ਲਈ ਦੀਏ ਕਿਉਂਕਿ ਆਉਣ ਵਾਲਾ ਸਮਾਂ ਸਰਦੀ ਦਾ ਸਮਾਂ ਹੈ ਔਰ ਲੋਕੀ ਹੜ ਪਰਭਾਵਿਤ ਨੇ ਬੱਚੇ ਹੜ ਪਰਭਾਵਿਤ ਨੇ ਸੋ ਉਹਨਾਂ ਲਈ ਇਹ ਫੈਸਲਾ ਕੀਤਾ ਗਿਆ ਕਿ ਬੱਚਿਆਂ ਨੂੰ ਟਰੈਕਸੂਟ ਬਣਾ ਕੇ ਦਿੱਤੇ ਜਾਣ ਤਾਂਕਿ ਉਹਨਾਂ ਦਾ ਸਰਦੀ ਤੋਂ ਬਚਾਅ ਹੋ ਸਕੇ ਸੋ ਇਹਨਾਂ ਨੇ ਇਮੀਡੀਏਟਲੀ ਉਹ ਜਿਹੜੀ ਮੰਗ ਸੀ ਡਿਮਾਂਡ ਸੀ ਉਹਨੂੰ ਸਵੀਕਾਰ ਕੀਤਾ ਕਿਉਂਕਿ ਭਾਵੇਂ ਯੂਕੇ 'ਚ ਰਹਿੰਦੇ ਆ ਪਰ ਉਹਨਾਂ ਦਾ ਦਿਲ ਜਿਹੜਾ ਉਹ ਪੰਜਾਬ ਲਈ ਹੀ ਧੜਕਦਾ ਸੋ ਉਹਨਾਂ ਨੇ ਕਿਹਾ ਮੈਂ ਜ਼ਰੂਰ ਇਹ ਕਰਾਂਗਾ ਔਰ ਅੱਜ ਜੋ 300 ਦੇ ਕ੍ਰੀਪ ਜਿਹੜੇ ਟਰੈਕਸੂਟ ਲੈ ਕੇ ਬੱਚਿਆਂ ਲਈ ਆਏ ਨੇ ਔਰ ਚਾਰ ਸਕੂਲ ਲਗੇ ਆ ਜਿਨ੍ਹਾਂ ਵਿੱਚ ਅੱਜ ਅਸੀਂ ਉਹ ਡਿਸਟ੍ਰੀਬਿਊਟ ਕਰ ਰਹੇ ਹਾਂ ਤਾਂ ਕਿ ਬੱਚੇ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਠੰਡ ਤੋਂ ਪ੍ਰਭਾਵਨਾ ਪਵੇ ਠੰਡ ਤੋਂ ਬਚ ਸਕਣ ਔਰ ਆਪਣਾ ਜੀਵਨ ਜਿਹੜਾ ਪਹਿਲੇ ਵਕਾਂਸ ਨੂੰ ਸੁਮੂਥਲੀ ਚੱਲੇ ਸੋ ਮੈਂ ਇੱਥੇ ਆਨ ਤੇ ਉਹਨਾਂ ਦਾ ਇੱਕ ਤਾਂ ਚਲੋ ਜੀ ਆਇਆਂ ਕਰਦਾ ਕਿਉਂਕਿ ਉਹ ਆਪਣੀ ਧਰਤੀ ਤੇ ਆਏ ਆ ਔਰ ਉਹਨਾਂ ਦਾ ਥੈਂਕਸ ਵੀ ਕਰਦਾ ਕਿ ਉਹ ਬਾਹਰ ਬੈਠੇ ਵੀ ਇਹਦੇ ਬਾਰੇ ਸੋਚਦੇ ਰਹੇ ਵੀ ਆਪਣੇ ਪਿੱਛੇ ਸੋਚਦੇ ਰਹੇ ਆਪਣੇ ਮੇਰਾ ਉਦੇਸ਼ ਸੀ ਆਪਣੀ ਜਨਮ ਭੂਮੀ ਬਾਰੇ ਸੋਚਦੇ ਰਹੇ ਕਿ ਮੈਂ ਉੱਥੇ ਜਾਣਾ ਉੱਥੇ ਕੰਮ ਕਰਨਾ ਆਪਣੇ ਪੰਜਾਬੀ ਭਰਾ ਜਿਹੜੇ ਸਾਡੇ ਬੱਚੇ ਆ ਸਫਰਰ ਆ ਉਹਨਾਂ ਦੀ ਮੈਂ ਹੈਲਪ ਕਰਨੀ ਹੈ ਸੋ ਇਹਦੇ ਲਈ ਮੈਂ ਤਹੇ ਦਿਲੋਂ ਉਹਨਾਂ ਦਾ ਸ਼ੁਕਰਗੁਜ਼ਾਰ ਆ ਡਿਪਾਰਟਮੈਂਟ ਵੱਲੋਂ ਨਾ ਸ਼ੁਕਰਗੁਜ਼ਾਰ ਕਰਤਾ ਕਿ ਉਹਨਾਂ ਨੇ ਇਹ ਜੈਸਚਰ ਇੱਕ ਬੜਾ ਅੱਛਾ ਕੀਤਾ ਕਿ ਬੱਚੇ ਜਿਹੜੇ ਆ ਸਰਕਾਰੀ ਸਕੂਲ ਦੇ ਬੱਚੇ ਆ ਉਹਨਾਂ ਦੀ ਹੈਲਪ ਕੀਤੀ ਸੋ ਜਿਸ ਤਰ੍ਹਾਂ ਕਿ ਤੁਹਾਨੂੰ ਦੱਸ ਕੇ ਗਏ ਆ ਗੁਲਸ਼ਨ ਜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਦਾ ਇੱਕ ਕਹਿ ਰਹੇ ਆ ਵੀ ਸੈਕੰਡ ਫੇਜ਼ ਦੇ ਵਿੱਚ ਮੈਂ ਫੇਰ ਇੱਥੇ ਆ ਕੇ ਇਹਨਾਂ ਵਿਦਿਆਰਥੀਆਂ ਦੀ ਸਕੂਲਸ ਦੀ ਮਦਦ ਕਰਾਂਗਾ ਜੋ ਮੇਰੇ ਕੋ ਹੋ ਪਾਏਗਾ ਉਹ ਕਰਾਂਗਾ ਸੋ ਜਿੰਨੇ ਵੀ ਲੋਕ ਸਾਡੀ ਮਦਦ ਕਰ ਰਹੇ ਨੇ ਅਸੀਂ ਸਾਰਿਆਂ ਦਾ ਤਹੇ ਦਿਲ ਤੋਂ ਸ਼ੁਕਰਗੁਜ਼ਾਰ ਆ ਕਿ ਦੁੱਖ ਦੀ ਘੜੀ ਦੇ ਉੱਤੇ ਉਹਨਾਂ ਨੇ ਸਾਡੀ ਸਾਰਿਆਂ ਦੀ ਸਾਰਿਆਂ ਦਾ ਸਹਿਯੋਗ ਦਿੱਤਾ ਕਹਿੰਦੇ ਨੇ ਕਿ ਜੇ ਸੁੱਖ ਹੋਏ ਮੁੰਡਿਆਂ ਨਾਲ ਵੱਜ ਜਾਂਦਾ ਇਹ ਦੁੱਖ ਜਿਹੜਾ ਵੰਡਨ ਨਾਲ ਜੋਕ ਜਿਹੜਾ ਵੰਡਾਓ ਇਹ ਘਟ ਜਾਂਦਾ ਸੋ ਸਾਰੇ ਸਾਡੇ ਭਰਾਵਾਂ ਨੇ ਆ ਕੇ ਇਹ ਸਾਡੇ ਭਰਾ ਇਹਨੇ ਬਾਹਰੋਂ ਵਿਦੇਸ਼ਾਂ ਤੋਂ ਆ ਕੇ ਸਾਡਾ ਦੁੱਖ ਵੰਡਾਇਆ ਔਰ ਸਾਡੇ ਦੁੱਖ ਨੂੰ ਘਟਾਇਆ ਸੋ ਆਉਣ ਵਾਲਾ ਸਮਾਂ ਸਾਡੇ ਪੰਜਾਬ ਲਈ ਬਹੁਤ ਹੀ ਚੜ੍ਹਦੀ ਕਲਾ ਚ ਰਹੇਗਾ ਥੈਂਕ ਯੂ